ਸਵਾਗਤ ਹੈ ਜੀ Ranjeet study tag ਦੇ ਉੱਪਰ। ਹਾਂਜੀ, ਅੱਜ ਗੱਲ ਕਰਾਂਗੇ ਜੀ ਬੁਢਾਪਾ ਪੈਨਸ਼ਨ ਦੀ। ਨਹੀਂ ਆਵੇਗੀ ਅਕਤੂਬਰ ਦੀ ਬੁਢਾਪਾ ਪੈਨਸ਼ਨ, ਜਿੱਦਾਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਰਿਹਾ। ਉਹ ਕਿਉਂ ਨਹੀਂ ਆਏਗੀ, ਕੀ ਕਾਰਨ ਹੈ ਜੀ ਅਕਤੂਬਰ ਦੀ ਪੈਨਸ਼ਨ ਨਾ ਆਉਣ ਦਾ? ਪੈਨਸ਼ਨ ਭਾਵੇਂ ਦੀ ਕੋਈ ਵੀ ਹੋਵੇ, ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਅੰਗਹੀਣ ਪੈਨਸ਼ਨ ਹੋਵੇ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਰਕਾਰ ਦੇ ਵੱਲੋਂ ਪਿਛਲੇ ਮਹੀਨੇ ਕੁਛ ਪੈਨਸ਼ਨਾਂ ਜਿਹੜੀਆਂ ਕੱਟੀਆਂ ਗਈਆਂ ਸੀ, ਦੋ ਲੱਖ ਦੇ ਕਰੀਬ ਲਗਭਗ ਜਿਹੜੀਆਂ ਪੈਨਸ਼ਨਾਂ ਕੱਟੀਆਂ ਗਈਆਂ ਨੇ। ਉਹਦੇ ਵਿੱਚ ਕਾਫੀ ਜਿਹੜਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਜਿਨ੍ਹਾਂ ਦੀ ਉਮਰ ਛੋਟੀ ਸੀ ਜਾਂ ਉਹਨਾਂ ਦੀ ਪੈਨਸ਼ਨ ਕੱਟੀ ਗਈ ਆ, ਜਾਂ ਜਿਨ੍ਹਾਂ ਦੇ ਮਤਲਬ ਅੰਗਹੀਣ ਦੇ ਜਿਹੜੀ ਜਿੱਦਾਂ ਪਰਸੈਂਟੇਜ ਹੁੰਦੀ ਆ ਉਹ ਘੱਟ ਸੀ, ਉਹਨਾਂ ਦੀ ਪੈਨਸ਼ਨ ਕੱਟੀ ਗਈ ਆ, ਜਾਂ ਕੁਛ ਜਿਹੜੀਆਂ ਵਿਧਵਾ ਲੇਡੀਜ਼ ਸੀਗੀਆਂ ਉਹ ਪੈਨਸ਼ਨ ਲੈ ਰਹੀਆਂ ਸੀ, ਹਾਲਾਂਕਿ ਉਹ ਇਸ ਦੇ ਯੋਗ ਨਹੀਂ ਸੀ, ਤਾਂ ਉਹ ਪੈਨਸ਼ਨ ਜਿਹੜੀ ਆਪਣੀ ਕੱਟੀ ਗਈ ਆ। ਤਾਂ ਤੁਸੀਂ ਦੇਖਿਆ ਹੋਊਗਾ ਕਿ ਪਿਛਲੇ ਮਹੀਨੇ ਦੇ ਵਿੱਚ ਜਾਂ ਇਸ ਮਹੀਨੇ ਦੇ ਵਿੱਚ ਤੁਹਾਡੇ ਤੋਂ ਆਧਾਰ ਕਾਰਡ ਮੰਗੇ ਜਾ ਰਹੇ ਨੇ, ਤਾਂ ਕਿ ਜਿਹੜੇ ਸਹੀ ਬੰਦੇ ਆ ਉਹਨਾਂ ਦੀ ਪੈਨਸ਼ਨ ਜਿਹੜੀ ਕੰਟੀਨਿਊ ਮਤਲਬ ਸਰਕਾਰ ਰੱਖਣ ਬਾਰੇ ਸੋਚ ਰਹੀ ਹੈ, ਪਰ ਜਿਹੜੇ ਅਯੋਗ ਪਾਏ ਜਾਂਦੇ ਨੇ ਤਾਂ ਉਹਨਾਂ ਦੀ ਜਿਹੜੀ ਹੈ ਸਰਕਾਰ ਦੇ ਵੱਲੋਂ ਜਿਹੜੀ ਪੈਨਸ਼ਨ ਆ ਉਹ ਕੱਟ ਦਿੱਤੀ ਜਾਵੇਗੀ। ਉਹਨਾਂ ਦੀ ਅਕਤੂਬਰ ਮਹੀਨੇ ਦੀ ਜਿਹੜੀ ਪੈਨਸ਼ਨ ਆ ਉਹ ਨਹੀਂ ਆਵੇਗੀ। ਹਾਂਜੀ, ਕਾਫੀ ਭੈਣਾਂ ਅਤੇ ਭਰਾਵਾਂ ਦੇ ਜਿਹੜੇ ਕਮੈਂਟ ਆਏ ਸੀ, ਉਹਦੇ ਵਿੱਚ ਸਾਥੋਂ ਇਹ ਪੁੱਛਿਆ ਗਿਆ ਸੀ ਕਿ ਜਿਹੜੇ ਆਧਾਰ ਕਾਰਡ ਨੇ ਜੀ ਸਾਡੇ ਤੋਂ ਵੀ ਲਏ ਗਏ ਨੇ, ਕਿ ਜਿਹੜੀ ਸਾਡੀ ਪੈਨਸ਼ਨ ਆ ਉਹ ਵੀ ਕੱਟ ਦਿੱਤੀ ਜਾਵੇਗੀ? ਨਹੀਂ ਜੀ, ਜਿਹੜੇ ਆਧਾਰ ਕਾਰਡ ਨੇ ਉਹ ਸਿਰਫ ਤੁਹਾਡੀ ਕੇ ਵਾਈ ਸੀ ਦੇ ਲਈ ਲਏ ਗਏ ਨੇ। ਉਹਦੇ 'ਤੇ ਤੁਹਾਡੀ ਬਕਾਇਦਾ ਜਿਹੜੀ ਉਮਰ ਵਗੈਰਾ ਉਹ ਚੈੱਕ ਕੀਤੀ ਜਾਊਗੀ, ਜਿਹੜਾ ਡਾਟਾ ਉਹ ਸਾਰਾ ਚੈੱਕ ਕੀਤਾ ਜਾਊਗਾ। ਅਤੇ ਬਾਕੀ ਇਸ ਨੂੰ ਕੱਟਣ ਦਾ ਕਾਰਨ ਇਹ ਵੀ ਹੈ ਪੈਨਸ਼ਨ ਦਾ, ਕਿਉਂਕਿ ਜਿਹੜੇ ਕਾਫੀ ਜਿਨ੍ਹਾਂ ਦੇ ਮਤਲਬ ਮੁਲਾਜ਼ਮ ਵਗੈਰਾ ਨੇ, ਸਰਵਿਸ ਵਗੈਰਾ ਕਰਦੇ ਨੇ, ਤਾਂ ਉਹਨਾਂ ਦੀ ਜਿਹੜੀ ਪੈਨਸ਼ਨ ਆ ਉਹ ਵੀ ਕੱਟੀ ਜਾਵੇਗੀ। ਜਿੱਦਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜਿਹੜੀ ਵਿਧਵਾ ਔਰਤਾਂ ਨੇ ਉਹਨਾਂ ਦੀ ਵੀ, ਜਿਹੜੇ ਅਯੋਗ ਨੇ ਸਿਰਫ ਉਹਨਾਂ ਦੀ ਜਿਹੜੀ ਪੈਨਸ਼ਨ ਕੱਟੀ ਜਾਣੀ ਆ, ਬਾਕੀ ਸਾਰਿਆਂ ਦੀ ਪੈਨਸ਼ਨ ਹੈ ਜਿਹੜੀ ਉਹ ਜਿੱਦਾਂ ਆ ਰਹੀ ਹੈ ਤਾਂ ਉਹ ਇੱਦਾਂ ਹੀ ਆਉਂਦੀ ਰਹਿਣੀ ਆ। ਹਾਂਜੀ, ਜਿਨ੍ਹਾਂ ਦੀ ਇੱਕ ਦੋ ਮਹੀਨਿਆਂ ਤੋਂ ਪੈਨਸ਼ਨ ਨਹੀਂ ਆ ਰਹੀ ਤਾਂ ਤੁਸੀਂ ਆਪਣੀ ਜਿਹੜੀ ਪੈਨਸ਼ਨ ਆ ਉਹ ਬੀ ਡੀ ਪੀ ਦਫ਼ਤਰ ਜਾ ਕੇ ਪਤਾ ਕਰ ਸਕਦੇ ਹੋ, ਕਿਉਂਕਿ ਕਾਫੀ ਬੰਦਿਆਂ ਦੀ ਜਿਹੜੀ ਪੈਨਸ਼ਨ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਦੋ ਢਾਈ ਲੱਖ ਬੰਦੇ ਦੀ ਪੈਨਸ਼ਨ ਆ ਉਹ ਕੱਟੀ ਗਈ ਆ, ਤਾਂ ਤੁਸੀਂ ਆਪਣੀ ਉੱਥੇ ਪੈਨਸ਼ਨ ਜਾ ਕੇ ਚੈੱਕ ਕਰਵਾ ਸਕਦੇ ਹੋ ਕਿ ਤੁਹਾਡੀ ਪੈਨਸ਼ਨ ਤਾਂ ਨਹੀਂ ਕੱਟੀ ਗਈ, ਅਗਰ ਤੁਸੀਂ ਯੋਗ ਹੋ। ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।